ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਆਪਦੇ ਪਰਿਵਾਰ ਨਾਲ ਮੈਂ ਆਪਦੇ ਪਾਪਾ ਦੀ ਮੂਵੀ ਦੀ ਪ੍ਰੀਮੀਅਰ ਤੇ ਗਈ ਸੀਗੀ। ਤੁਸੀਂ ਸਾਰਿਆਂ ਜਾਣਿਆਂ ਨੇ
Rajvir ਜਵੰਦੇ ਦੀ yamla movie ਦੇਖਣ ਤੋਂ ਬਾਅਦ ਮਾਂ ਤੇ ਧੀ ਨੇ ਲੋਕਾਂ ਨੂੰ ਕੀਤੀ ਇਹ ਵੱਡੀ ਅਪੀਲ, ਨਹੀਂ ਤੇ ਹੋ ਜਾਵੇਗਾ ਨੁਕਸਾਨ। ਆਖਰਕਾਰ ਮਾਂ ਤੇ ਧੀ ਨੇ ਕੀ ਕੀਤੀ ਅਪੀਲ ਅਤੇ ਕਿਹੜਾ ਨੁਕਸਾਨ ਹੋ ਜਾਵੇਗਾ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ yamla film release ਹੋ ਚੁੱਕੀ ਹੈ ਅਤੇ ਮਾਂ ਤੇ ਪੂਰੇ ਪਰਿਵਾਰ ਦੇ ਨਾਲ ਪੂਰੀ ਇੰਡਸਟਰੀ ਇਹ ਫਿਲਮ ਦੇਖਣ ਗਈ, ਜਿਸ ਤੋਂ ਬਾਅਦ ਮਾਂ ਨੇ ਇਹ ਅਪੀਲ ਕੀਤੀ ਹੈ ਕਿ ਰਾਜਵੀਰ ਜਵੰਦੇ ਦੀ ਜਿਹੜੀ ਮੂਵੀ ਹੈ ਉਹ ਸਾਰੇ ਆਪਣੇ ਪਰਿਵਾਰਾਂ ਦੇ ਨਾਲ ਦੇਖਣ ਜਾਓ। ਆਖਰਕਾਰ ਇਹ ਗੱਲ ਮਾਤਾ ਅਤੇ ਧੀ ਦੇ ਵੱਲੋਂ ਕਿਉਂ ਕਹੀ ਗਈ, ਉਹ ਸਾਰੀਆਂ ਗੱਲਾਂ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਦਾ ਇੱਕ ਉੱਚਾ ਲੰਬਾ ਗੱਭਰੂ, ਸਟੇਜਾਂ ਤੇ ਪੰਜਾਬੀ ਪਹਿਰਾਵੇ ਦੇ ਨਾਲ ਧੱਕ ਪਾਉਣ ਵਾਲਾ ਉਹ ਨੌਜਵਾਨ ਅੱਜ ਸਾਡੇ ਵਿੱਚ ਨਹੀਂ ਰਿਹਾ, ਪਰ ਉਸ ਦੀਆਂ ਗੱਲਾਂ, ਉਸ ਦੇ ਗੀਤ, ਜਿਹੜਾ ਉਸ ਦਾ ਪਹਿਰਾਵਾ ਸੀ, ਉਹ ਹਮੇਸ਼ਾ ਹੀ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਵਸਦਾ ਰਹੇਗਾ। ਰਾਜਵੀਰ ਜਵੰਦਾ ਹਮੇਸ਼ਾ ਹੀ ਲੋਕਾਂ ਦੇ ਦਿਲਾਂ ਦੀ ਧੜਕਣ ਬਣ ਕੇ ਧੜਕਦਾ ਰਹੇਗਾ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਦੇ ਦੀ ਇਹ ਲਾਸਟ ਮੂਵੀ ਹੈ ਜਿਹੜੀ ਕਿ ਯਮਲਾ ਹੈ, ਜਿਹੜੀ ਰਿਲੀਜ਼ ਹੋ ਚੁੱਕੀ ਹੈ। ਰਾਜਵੀਰ ਜਵੰਦਾ ਸਾਡਾ ਵੀਰ, ਜਿਹੜਾ ਕਿ ਲੋਕਾਂ ਦੇ ਦਿਲਾਂ ਦੀ ਧੜਕਣ ਬਣ ਚੁੱਕਿਆ ਹੈ। ਪੂਰੇ ਵਰਲਡ ਦੇ ਵਿੱਚ ਰਾਜਵੀਰ ਜਵੰਦੇ ਦੇ ਲਈ ਅਰਦਾਸਾਂ ਹੋਈਆਂ, ਪਰ ਉਹ ਆਪਣੇ ਜ਼ਿੰਦਗੀ ਦੇ ਮੌਤ ਦੀ ਲੜਾਈ ਲੜਦੇ ਹੋਏ ਆਖਰਕਾਰ ਹਾਰ ਗਿਆ। ਜ਼ਿਕਰਯੋਗ ਹੈ ਕਿ ਰਾਜਵੀਰ ਜਵੰਦਾ ਆਪਣੀ ਬਾਈਕ ਲੈ ਕੇ ਪਹਾੜਾਂ ਦੇ ਵੱਲ ਘੁੰਮਣ ਗਿਆ ਸੀ। ਆਖਿਆ ਜਾ ਰਿਹਾ ਸੀ ਕਿ ਰਾਜਵੀਰ ਜਵੰਦਾ ਸਾਲ ਦੇ ਵਿੱਚ ਇੱਕ ਵਾਰੀ ਜ਼ਰੂਰ ਲੇਹ ਲਦਾਖ ਵੱਲ ਬਾਈਕ ਤੇ ਰਾਈਡ ਕਰਦਾ ਹੋਇਆ ਜਾਇਆ ਕਰਦਾ ਸੀ। ਹਰ ਸਾਲ ਉਸਨੇ ਪੱਕਾ ਕੋਈ ਨਾ ਕੋਈ ਟੂਰ ਬਣਾਉਣਾ ਹੀ ਬਣਾਉਣਾ ਸੀ, ਆਪਣੇ ਯਾਰਾਂ ਦੋਸਤਾਂ ਦੇ ਨਾਲ ਪਲਾਨ ਕਰਦੇ ਸੀ। ਤੇ ਇਸ ਵਾਰ ਰਾਜਵੀਰ ਜਵੰਦੇ ਨੇ BMW ਆਪਣੇ ਮਨਪਸੰਦ ਦੀ ਜਿਹੜੀ ਬਾਈਕ ਹੈ ਉਹ ਇੱਕ ਦਿਨ ਪਹਿਲਾਂ ਹੀ ਖਰੀਦੀ ਸੀ, ਜਿਸ ਦਾ ਕਿ ਹਲੇ ਤੱਕ ਨੰਬਰ ਵੀ ਨਹੀਂ ਆਇਆ ਸੀ। ਖਬਰਾਂ ਮੁਤਾਬਿਕ ਦੱਸਿਆ ਜਾ ਰਿਹਾ ਕਿ ਰਾਜਵੀਰ ਜਵੰਦਾ ਦੀ ਪਤਨੀ ਨੇ ਵੀ ਰਾਜਵੀਰ ਜਵੰਦੇ ਨੂੰ ਜਾਂਦੇ ਹੋਏ ਰੋਕਿਆ ਅਤੇ ਕਿਹਾ ਕਿ ਜੇਕਰ ਤੁਸੀਂ ਗੱਡੀ ਲੈ ਜਾਓ ਤਾਂ ਫਿਰ ਅੱਗੇ। ਰਾਜਵੀਰ ਜਵੰਦੇ ਨੇ ਕਿਹਾ ਕਿ ਜਿਹੜਾ ਖੂਬਸੂਰਤ ਨਜ਼ਾਰਾ ਬਾਈਕ ਤੇ ਬੈਠ ਕੇ ਦੇਖ ਕੇ ਆਉਂਦਾ ਹੈ, ਉਹ ਗੱਡੀ ਦੇ ਵਿੱਚ ਨਹੀਂ ਆਉਣਾ। ਸੋ ਇਹ ਗੱਲ ਕਹਿ ਕੇ ਆਪਣਾ ਬਾਈਕ ਲੈ ਕੇ ਰਾਜਵੀਰ ਜਵੰਦਾ ਹੈਲਮਟ ਲਾ ਕੇ, ਕੈਮਰਾ ਲਾ ਕੇ ਆਪਣਾ ਬਾਈਕ ਘਰੋਂ ਤੋਰ ਲੈਂਦਾ ਹੈ ਅਤੇ ਉਸ ਦੇ ਨਾਲ ਉਸ ਦੇ ਤਿੰਨ ਚਾਰ ਦੋਸਤ ਹੁੰਦੇ ਨੇ। ਐਕਸੀਡੈਂਟ ਹੋਣ ਤੋਂ ਪਹਿਲਾਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਕਿ ਉਹ ਇੱਕ ਤੰਬੂ ਲਾਉਂਦੇ ਨੇ ਅਤੇ ਜਿਸ ਦੇ ਵਿੱਚ ਰਾਜਵੀਰ ਜਵੰਦਾ ਨਜ਼ਰ ਆ ਰਿਹਾ ਹੈ ਕਿ ਚਾਹ ਬਣਾ ਰਿਹਾ ਹੈ ਅਤੇ ਨਾਲ ਹੀ ਕੋਈ ਨਾ ਕੋਈ ਸਨੈਕਸ ਤਿਆਰ ਕਰ ਰਿਹਾ ਹੈ। ਪਰ ਉਸ ਨੌਜਵਾਨ ਗੱਭਰੂ ਨੂੰ ਕੀ ਪਤਾ ਸੀ ਕਿ ਸ਼ਾਇਦ ਅੱਜ ਮੈਂ ਮੁੜ ਕੇ ਘਰ ਨਹੀਂ ਜਾਵਾਂਗਾ, ਜੇਕਰ ਜਾਵਾਂਗਾ ਤਾਂ ਬਿਲਕੁਲ ਹੀ ਚੁੱਪ ਹੋ ਕੇ ਜਾਵਾਂਗਾ। ਸੋ ਫਿਰ ਆ ਜਾਂਦਾ ਹੈ ਉਹ ਮਨਹੂਸ ਦਿਨ, ਜਦੋਂ ਰਾਜਵੀਰ ਜਵੰਦਾ ਦਾ ਸੜਕ ਤੇ ਰੋਡ ਤੇ ਲੜ ਰਹੇ ਸਾਂਢਾਂ ਦੇ ਨਾਲ ਇੱਕ ਅਜਿਹਾ ਭਾਣਾ ਵਰਤਦਾ ਹੈ, ਜਿਸ ਤੋਂ ਬਾਅਦ ਰਾਜਵੀਰ ਜਵੰਦਾ ਮੁੜ ਅੱਖਾਂ ਨਹੀਂ ਖੋਲ੍ਹਦਾ, ਧੜਕਣ ਉਹਦੀ ਚੱਲਦੀ ਹੁੰਦੀ ਹੈ। ਫਿਰ ਉਸ ਨੂੰ ਉੱਥੋਂ ਦੇ ਲੋਕਲ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿਸ ਤੋਂ ਬਾਅਦ ਰਾਜਵੀਰ ਜਵੰਦੇ ਨੂੰ ਐਡਮਿਟ ਨਹੀਂ ਕੀਤਾ ਜਾਂਦਾ। ਸੋ ਇਹ ਸਾਰੀਆਂ ਗੱਲਾਂ ਤੁਸੀਂ ਸੁਣੀਆਂ ਹੀ ਹੋਣਗੀਆਂ, ਦੇਖੀਆਂ ਹੋਣਗੀਆਂ ਕਿ ਕਿਵੇਂ ਰਾਜਵੀਰ ਜਵੰਦੇ ਨੂੰ ਇੱਕ ਗੱਡੀ ਦੇ ਵਿੱਚ ਪਾ ਕੇ ਫੋਰਟਿਸ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਸੀ, ਜਿੱਥੇ ਕਿ ਉੱਥੇ ਬੱਦੀ ਜਿਹੜਾ ਐਕਸੀਡੈਂਟ ਹੋਇਆ ਸੀ, ਉੱਥੇ ਦੇ ਪੁਲਿਸ ਪ੍ਰਸ਼ਾਸਨ ਜਾਂ ਫਿਰ ਡਾਕਟਰਾਂ ਨੇ ਐਂਬੂਲੈਂਸ ਦਾ ਇੰਤਜ਼ਾਮ ਕਰਨਾ ਸੀ, ਜਿਸ ਦੇ ਵਿੱਚ ਆਰਾਮ ਦੇ ਨਾਲ ਰਾਜਵੀਰ ਜਵੰਦਾ ਪੈਂਦਾ ਤੇ ਨਾਲ ਦੀ ਨਾਲ ਫਸਟ ਏਡ ਮਿਲ ਜਾਂਦੀ, ਤਾਂ ਸ਼ਾਇਦ ਰਾਜਵੀਰ ਜਵੰਦਾ ਅੱਜ ਸਾਡੇ ਵਿੱਚ ਹੁੰਦਾ। ਕਿਵੇਂ ਰਾਜਵੀਰ ਜਵੰਦੇ ਦੇ ਨਾਲ ਉਸ ਦੇ ਯਾਰ ਮਿੱਤਰ ਆਖਰੀ ਸਾਹਾਂ ਤੱਕ ਖੜੇ ਰਹੇ, ਕਦੇ ਨਾ ਡੋਲੇ। ਅੱਜ ਵੀ ਰਾਜਵੀਰ ਜਵੰਦੇ ਦੇ ਪਰਿਵਾਰ ਦੇ ਨਾਲ ਥੰਬ ਬਣ ਕੇ ਖੜੇ ਨੇ ਰਾਜਵੀਰ ਜਵੰਦੇ ਦੇ ਯਾਰ। ਸੋ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਇਸੇ ਤਰ੍ਹਾਂ ਰਾਜਵੀਰ ਜਵੰਦੇ ਦੇ ਯਾਰ ਦੋਸਤ ਜਵੰਦੇ ਦੇ ਪਰਿਵਾਰ ਦੇ ਨਾਲ ਹਮੇਸ਼ਾ ਇਦਾਂ ਹੀ ਰਹਿਣਗੇ, ਇਦਾਂ ਹੀ ਰਿਸ਼ਤਾ ਬਣਾ ਕੇ ਰੱਖਣਗੇ, ਜਿੱਥੇ ਵੀ ਲੋੜ ਪਵੇਗੀ ਅੱਧੇ ਬੋਲ ਤੇ ਜਾਣਗੇ ਇਹਨਾਂ। ਸੋ ਆਪਾਂ ਗੱਲ ਕਰ ਰਹੇ ਸੀ ਕਿ ਰਾਜਵੀਰ ਜਵੰਦੇ ਦੀ ਮਾਤਾ ਤੇ ਧੀ ਨੇ ਇੱਕ ਅਪੀਲ ਕੀਤੀ ਹੈ। ਉਹ ਅਪੀਲ ਕੀ ਹੈ, ਉਹ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ। ਸੋ ਦੋਸਤੋ, ਉਹਨਾਂ ਦੀ ਅਪੀਲ ਇਹ ਹੈ ਕਿ ਸਾਰੇ ਲੋਕ ਜਿਹੜੇ ਦੁਨੀਆ ਹੈ ਰਾਜਵੀਰ ਜਵੰਦੇ ਨੂੰ ਪਿਆਰ ਕਰਦੀ ਹੈ, ਉਹ ਆਪਣੇ ਪਰਿਵਾਰਾਂ ਦੇ ਨਾਲ ਰਾਜਵੀਰ ਜਵੰਦੇ ਦੀ ਆਖਰੀ ਫਿਲਮ ਯਮਲਾ ਦੇਖਣ ਜ਼ਰੂਰ ਜਾਵੇ, ਤਾਂ ਜੋ ਜਿੰਨੀ ਲੋਕ ਦੇਖਣਗੇ ਉਨੀ ਹੀ ਕਮਾਈ ਹੋਵੇਗੀ ਤੇ ਜਿਹੜਾ ਉਸ ਯਮਲੇ ਮੂਵੀ ਦੇ ਵਿੱਚੋਂ ਅੱਧ ਹੈ, ਉਹ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਦਿੱਤਾ ਜਾਵੇਗਾ। ਸੋ ਦੋਸਤੋ, ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਰਾਜਵੀਰ ਜਵੰਦੇ ਦੀ ਮਾਤਾ ਅਤੇ ਉਹਨਾਂ ਦੇ ਸਾਰੇ ਹੀ ਫਿਲਮ ਇੰਡਸਟਰੀ ਦੇ ਕਹਿਣ ਤੇ ਇਹ ਫਿਲਮ ਜ਼ਰੂਰ ਇੱਕ ਵਾਰ ਦੇਖ ਕੇ ਆਇਓ। ਬਹੁਤ ਸੋਹਣੀ ਫਿਲਮ ਹੈ, ਇਹ ਦੱਸਿਆ ਜਾ ਰਿਹਾ ਹੈ। ਸੋ ਬਾਕੀ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਕਮੈਂਟਾਂ ਦੇ ਵਿੱਚ ਰਾਜਵੀਰ ਜਵੰਦਾ ਲਿਖ ਕੇ ਜ਼ਰੂਰ ਜਾਇਓ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਖਬਰ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।